ਦੁਨੀਆ ਵਿੱਚ ਹਰ ਬੰਦੇ ਤੋਂ ਗਲਤੀਆਂ ਹੁੰਦੀਆਂ, ਕਿਸੇ ਇੱਕ ਅੱਧੀ ਗਲਤੀ ਕਰਕੇ ਉਹਦੀ ਪੂਰੀ ਜ਼ਿੰਦਗੀ ਦੇ ਉੱਤੇ ਪੁਆਇੰਟ ਆਊਟ ਕੁਐਸਚਨ ਨਾ ਲਾ ਦਿਆ ਕਰੋ ਕਿ ਬੰਦਾ ਹੈ ਹੀ ਗਲਤ। ਬਹੁਤ ਸਾਰੇ ਲੋਕ ਨਾ ਇੱਕ ਚੀਜ਼ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ ਕਿ ਯਾਰ ਇਹਨਾਂ ਦੀ ਦੂਜੇ ਤੀਜੇ ਦਿਨ ਕੰਟਰੋਵਰਸੀ ਛਿੜੀ ਹੁੰਦੀ ਸਾਡੇ ਬਾਰੇ, ਕਿ ਸਾਡੀ ਕੋਈ ਨਾ ਕੋਈ ਕੰਟਰੋਵਰਸੀ ਛਿੜੀ ਰਹਿੰਦੀ ਹੈ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਅਸੀਂ ਇਹਨਾਂ ਚੀਜ਼ਾਂ ਤੋਂ ਜਿੰਨਾ ਭੱਜਦੇ ਹਾਂ, ਧੱਕੇ ਨਾਲ ਸਾਡੀ ਝੋਲੀ ਆ ਕੇ ਪੈ ਜਾਂਦੀਆਂ। ਅਸੀਂ ਨਾ ਲੋਕਾਂ ਨੂੰ ਇੱਕ ਈਜ਼ੀ ਟਾਰਗੇਟ ਮਿਲ ਜਾਂਦੇ ਹਾਂ ਰੈਸਟੋਰੈਂਟ 'ਤੇ ਵੀ, ਜਿਹਦਾ ਮਨ ਕਰਦਾ ਮੂੰਹ ਚੱਕ ਕੇ ਆਉਂਦਾ ਰੈਸਟੋਰੈਂਟ ਦੇ ਉੱਤੇ, ਆ ਕੇ ਕੋਈ ਨਾ ਕੋਈ ਡਰਾਮੇਬਾਜ਼ੀ ਕਰਕੇ ਮੀਡੀਆ ਵਿੱਚ ਪੈ ਜਾਂਦੀ ਹੈ। ਨੇ ਨਿਹੰਗ ਸਿੰਘ ਦਾ ਬਾਣਾ ਪਾ ਕੇ ਆ ਕੇ ਜੋ ਕਰਤੂਤ ਕੀਤੀ ਸੀਗੀ, ਕੁਛ ਇੱਦਾਂ ਦੀਆਂ ਸੀਸੀਟੀਵੀ ਫੁਟੇਜ ਵੀ ਆਈਆਂ ਜਿੱਥੇ ਉਹਨਾਂ ਨੂੰ ਮੰਗੂ ਮੱਠ ਤੋਂ ਉਹਨਾਂ ਦਾ ਜੋ ਸਾਥੀ ਹੈ ਉਹ ਚੋਰੀ ਕਰਦਾ ਦਿਖਦਾ ਹੈ, ਗੱਲਿਆਂ 'ਚੋਂ ਪੈਸੇ ਚੋਰੀ ਕਰਦੇ ਕਿਸੇ ਮੈਡੀਕਲ ਦੇ ਉੱਤੋਂ। ਇੱਥੇ ਮੇਰੇ ਕੋਲ ਤਾਂ ਬਾਣੇ ਦੇ ਵਿੱਚ ਆਏ, ਉੱਥੇ ਉਹ ਨੋਰਮਲ ਪੈਂਟ ਸ਼ਰਟ ਦੇ ਵਿੱਚ, ਨੋਰਮਲ ਪੱਗ ਬੰਨ੍ਹੀ ਦੇ ਵਿੱਚ ਗਏ। ਤਾਂ ਰਿਕੁਐਸਟ ਹੈ ਯਾਰ, ਪਲੀਜ਼ ਸਾਡੀ ਜ਼ਿੰਦਗੀ ਨੂੰ ਨਾ ਸ਼ਾਂਤੀ ਨਾਲ ਜੀਣ ਦਿਓ। ਅਸੀਂ ਨੋਰਮਲ ਤਰੀਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਨੋਰਮਲ ਤਰੀਕੇ ਸਾਡੀ ਜ਼ਿੰਦਗੀ ਸਾਨੂੰ ਚਲਾਉਣ ਦਿਓ। ਤੁਸੀਂ ਦੋ ਦਿਨ ਪਹਿਲੇ ਮੇਰੀ ਇੱਕ ਵੀਡੀਓ ਦੇਖੀ ਸੀਗੀ, ਮੈਂ ਮੰਗੂ ਮੱਠ ਦੇ ਰਿਲੇਟਡ ਇੱਕ ਵੀਡੀਓ ਪਾਈ ਸੀਗੀ, ਜਿਨ੍ਹਾਂ ਨੇ ਨਿਹੰਗ ਸਿੰਘ ਦਾ ਬਾਣਾ ਪਾ ਕੇ ਆ ਕੇ ਜੋ ਕਰਤੂਤ ਕੀਤੀ ਸੀਗੀ ਤੇ ਸਰਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਸੀ ਸਿੱਖ ਹੈ ਨਹੀਂ ਹੈ, ਹੈ ਨਾ। ਤੇ ਮੇਰੇ ਉਸ ਵੀਡੀਓ ਪਾਉਣ ਤੋਂ ਬਾਅਦ ਮੈਨੂੰ ਹੋਰ ਕਾਫੀ ਜਣਿਆਂ ਦੇ ਇੱਦਾਂ ਦੇ ਮੈਸੇਜਸ ਆਏ, ਕੁਛ ਇੱਦਾਂ ਦੀਆਂ ਸੀਸੀਟੀਵੀ ਫੁਟੇਜ ਵੀ ਆਈਆਂ ਜਿੱਥੇ ਉਹਨਾਂ ਨੂੰ ਮੰਗੂ ਮੱਠ ਤੋਂ ਉਹਨਾਂ ਦਾ ਜੋ ਸਾਥੀ ਹੈ ਉਹ ਚੋਰੀ ਕਰਦਾ ਦਿਖਦਾ ਹੈ, ਗੱਲਿਆਂ 'ਚੋਂ ਪੈਸੇ ਚੋਰੀ ਕਰਦੇ ਕਿਸੇ ਮੈਡੀਕਲ ਦੇ ਉੱਤੋਂ। ਇਹ ਇੱਥੇ ਮੇਰੇ ਕੋਲ ਤਾਂ ਬਾਣੇ ਦੇ ਵਿੱਚ ਆਏ, ਉੱਥੇ ਉਹ ਨੋਰਮਲ ਪੈਂਟ ਸ਼ਰਟ ਦੇ ਵਿੱਚ, ਨੋਰਮਲ ਪੱਗ ਬੰਨ੍ਹੀ ਦੇ ਵਿੱਚ ਗਏ। ਤੇ ਉੱਥੋਂ ਦੇ ਕੁਛ ਬੰਦਿਆਂ ਨੇ, ਗੁਰਦਾਸਪੁਰ ਸਾਈਡ ਦੇ ਨੇ, ਜਿਨ੍ਹਾਂ ਨੇ ਮੈਨੂੰ ਵੀਡੀਓਜ਼ ਵੀ ਬਣਾ ਕੇ ਭੇਜੀਆਂ ਆਪਣੀਆਂ ਵੀ, ਉਹਨਾਂ ਦੀ ਫੁਟੇਜ ਵੀ ਭੇਜੀਆਂ, ਜਿੱਥੇ ਰਹਿ ਕੇ ਜੋ ਕੁਛ ਕਰਦੇ ਰਹੇ ਨੇ ਉਹ ਚੀਜ਼ਾਂ ਵੀ ਉਹਨਾਂ ਨੇ ਕੀਤੀਆਂ। ਮੈਨੂੰ ਇੱਕ ਬਸ ਇੱਕ ਛੋਟੀ ਜਿਹੀ ਰਿਕੁਐਸਟ ਹੈ, ਇੱਕ ਬੇਨਤੀ ਹੈ ਕਿ ਕਿਸੇ ਨੂੰ ਵੀ ਕਿਸੇ ਦੇ ਕਹੇ ਦੇ ਉੱਤੇ ਇੱਕ ਮਿੰਟ ਦੇ ਵਿੱਚ ਜੱਜ ਨਾ ਕਰਨ ਲੱਗ ਜਾਇਆ ਕਰੋ। ਦੁਨੀਆ ਵਿੱਚ ਹਰ ਬੰਦੇ ਤੋਂ ਗਲਤੀਆਂ ਹੁੰਦੀਆਂ, ਕਿਸੇ ਇੱਕ ਅੱਧੀ ਗਲਤੀ ਕਰਕੇ ਉਹਦੀ ਪੂਰੀ ਜ਼ਿੰਦਗੀ ਦੇ ਉੱਤੇ ਪੁਆਇੰਟ ਆਊਟ ਕੁਐਸਚਨ ਨਾ ਲਾ ਦਿਆ ਕਰੋ ਕਿ ਬੰਦਾ ਹੈ ਹੀ ਗਲਤ। ਤੇ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਿਆ ਕਰੋ। ਤੇ ਮੈਂ ਇਸ ਟੋਪਿਕ ਦੇ ਉੱਤੇ ਕੋਈ ਜ਼ਿਆਦਾ ਵੀਡੀਓਜ਼ ਬਣਾਉਣਾ ਨਹੀਂ ਚਾਹੁੰਦਾ, ਮੇਰੀ ਇਹ ਲਾਸਟ ਵੀਡੀਓ ਹੈ ਇਸ ਟੋਪਿਕ ਦੇ ਉੱਤੇ। ਮੈਂ ਅੱਜ ਤੋਂ ਬਾਅਦ ਇਸ ਟੋਪਿਕ ਦੇ ਉੱਤੇ ਦੁਬਾਰਾ ਗੱਲ ਵੀ ਨਹੀਂ ਛੇੜਾਂਗਾ। ਤੇ ਬਟ ਇਹ ਸੀਗਾ ਕਿ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਕੀ ਨਾਮ ਲੈਂਦੇ ਆ, ਕਿਉਂਕਿ ਮੈਨੂੰ ਨਾ ਕਾਫੀ ਜਣਿਆਂ ਨੇ ਕਿਹਾ, ਕਹਿੰਦੇ ਤੂੰ ਕਿਸੇ 'ਤੇ ਇਲਜ਼ਾਮ ਲਗਾ ਰਿਹਾ ਵਾ ਇੱਕ ਸੀਸੀਟੀਵੀ ਫੁਟੇਜ ਦੇ ਆਧਾਰ ਦੇ ਉੱਤੇ। ਤਾਂ ਮੈਨੂੰ ਫਿਰ ਇਹ ਚੀਜ਼ਾਂ ਜਿਹੜੀਆਂ ਆਈਆਂ, ਮੈਨੂੰ ਲੱਗਿਆ ਕਿ ਮੈਨੂੰ ਇਹ ਤੁਹਾਡੇ ਸਾਰਿਆਂ ਅੱਗੇ ਰੱਖ ਦੇਣੀ ਚਾਹੀਦੀ ਹੈ। ਤੇ ਦੂਸਰਾ ਮੈਂ ਤੁਸੀਂ ਇਹ ਵੀਡੀਓਜ਼ ਨੂੰ ਪਹਿਲੇ ਦੇਖ ਲਓ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਸੋਨੂ ਔਲਖ, ਪ੍ਰਧਾਨ ਹਾਂ ਲੋਕ ਇਨਸਾਫ ਮੋਰਚਾ ਪੰਜਾਬ ਦਾ। ਅਹ ਇੱਕ ਬੰਦਾ ਆ ਜਿਹੜਾ ਠੱਗ ਕਿਸਮ ਦਾ ਬੰਦਾ ਆ, ਧੋਖੇਬਾਜ਼, ਕਰਪਟ, ਉਹਦੀ ਮੈਂ ਵੀਡੀਓ ਦੇਖ ਰਿਹਾ ਸੀਗਾ ਕਿ ਉਹ ਜਿਹੜੇ ਕੁਲਾੜ ਪੀਜ਼ਾ ਵਾਲੇ ਨੇ ਜਲੰਧਰ, ਉਹਨਾਂ ਦੇ ਜਾ ਕੇ ਉਹਨਾਂ ਨੂੰ ਧਮਕਾ ਰਿਹਾ ਔਰ ਉਹਨਾਂ ਕੋਲ ਪੈਸੇ ਮੰਗ ਰਿਹਾ ਹੈ। ਮੈਂ ਕੁਲਾੜ ਪੀਜ਼ਾ ਵਾਲੇ ਵੀਰ ਜੀ ਨੂੰ ਔਰ ਬਾਕੀ ਜਿਹੜੀ ਸਮੁੱਚੀ ਸਿੱਖ ਸੰਗਤ ਆ ਜਾਂ ਪੰਜਾਬ ਵਾਸੀ ਆ, ਉਹਨਾਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਹੈ ਕਿ ਉਹ ਜਿਹੜਾ ਔਰੰਜ ਦਸਤਾਰ ਵਾਲਾ ਜਿਹੜਾ ਬੰਦਾ ਆ, ਉਹ ਕੁਲਾੜ ਪੀਜ਼ਾ ਵਾਲੇ ਭਾਜੀ ਕਹਿ ਰਹੇ ਸੀ ਕਿ ਮੈਨੂੰ ਇਹਦਾ ਨੰਬਰ ਨਹੀਂ ਪਤਾ ਔਰ ਨਾਮ ਨਹੀਂ ਪਤਾ। ਮੈਂ ਤੁਹਾਨੂੰ ਇਹਦਾ ਨਾਂ ਦੱਸਦਾ, ਇਹਦਾ ਨਾਂ ਹਰਪਿੰਦਰ ਸਿੰਘ, ਛੋਟਾ ਨਾਂ ਭਿੰਡੀ ਆ, ਇਹਦਾ ਪਿੰਡ ਠੀਕਰੀਵਾਲ ਆ, ਜ਼ਿਲ੍ਹਾ ਗੁਰਦਾਸਪੁਰ ਆ। ਇਸ ਬੰਦੇ ਦਾ ਕਿਰਦਾਰ ਇਹ ਆ, ਇਹਦਾ ਇੱਕ ਮੈਂ ਪਹਿਲਾਂ ਇਹਦੇ ਬਾਰੇ ਜ਼ਿਕਰ ਕਰਦਾ। ਇਹਦਾ ਕਿਰਦਾਰ ਇਹ ਆ ਕਿ ਮੇਰੀ ਸਿਸਟਰ ਦੀ ਕੋਠੀ ਸੰਤ ਨਗਰ ਮੁਹੱਲਾ ਕਾਦੀਆਂ, ਮੇਰੇ ਜੀਜਾ ਜੀ ਇਹਨੂੰ ਇੱਥੇ ਰੱਖ ਕੇ ਗਏ ਕਿਰਾਏਦਾਰ, ਤੇ ਉਸ ਤੋਂ ਬਾਅਦ ਮੇਰੇ ਜੀਜਾ ਜੀ ਦੀ ਇਟਲੀ ਜਾ ਕੇ ਉੱਥੇ ਸੜਕ ਹਾਦਸੇ ਦੌਰਾਨ ਡੈਥ ਹੋ ਗਈ, ਤੇ ਇਸ ਬੰਦੇ ਨੇ ਇਸ ਜਿਹੜੀ ਮੇਰੀ ਭੈਣ ਦਾ ਘਰ ਆ ਉਹਦੇ ਤੇ ਕਬਜ਼ਾ ਕਰ ਲਿਆ। ਤੇ ਉਹ ਅਸਥੀਆਂ ਲੈ ਕੇ ਸਾਡੇ ਸਿਸਟਰ ਆਏ, ਤੇ ਜਦੋਂ ਇੱਥੇ ਆਏ ਤੇ ਇਹ ਸਾਨੂੰ ਅੱਗੋਂ ਕਹਿੰਦਾ ਆ ਕਿ ਤੁਸੀਂ ਕੋਰਟ ਕੋਲ ਸਟੇ ਲੈ ਕੇ ਆਓ ਜਾਂ ਇਹ ਘਰ ਪੱਕਾ ਮੇਰਾ ਹੋ ਚੁੱਕਾ ਆ। ਅਸੀਂ ਫਿਰ ਇਹਦਾ ਸਮਾਨ ਜਿਹੜਾ ਆ ਉਹ ਬਾਹਰ ਕੱਢ ਕੇ ਰੱਖਿਆ। ਇਹਦਾ ਮੈਂ ਕਿਰਦਾਰ ਤੁਹਾਨੂੰ ਇਹ ਦੱਸਦਾ ਆ। ਉਹ ਰਜਿਸਟਰੀ ਜਿਹੜੀ ਆ ਉਹ ਵੀ ਮੇਰੀ ਸਿਸਟਰ ਦੇ ਨਾਂ, ਸਭ ਕੁਝ ਸਿਸਟਰ ਦੇ ਨਾਲ। ਇਹ ਇਹਦਾ ਇਹ ਇਕੱਲਾ ਸਾਡੇ ਨਾਲ ਨਹੀਂ, ਹੋਰ ਵੀ ਘਰਾਂ ਦੇ ਵਿੱਚ ਇੱਥੋਂ ਬੜੀ ਬੜੀ ਕੁੱਟ ਖਾ ਕੇ ਜਿੱਥੋਂ ਵੜ ਜਾਂਦਾ ਹੈ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਉੱਥੋਂ ਫਿਰ ਜੁੱਤੀਆਂ ਖਾ ਕੇ ਇਹ ਬਾਹਰ ਜਾਂਦਾ ਹੈ। ਔਰ ਇਹਦੇ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਕਾਦੀਆਂ, ਕਾਹਨੂੰਵਾਨ, ਆਪਣਾ ਧਾਰੀਵਾਲ, ਹੋਰ ਥਾਣਿਆਂ ਦੇ ਵਿੱਚ ਇਹਦੇ ਤੇ ਬਹੁਤ ਸਾਰੇ ਮੁਕੱਦਮੇ ਦਰਜ ਆ, ਚਿੱਟਾ ਵੇਚਣ ਦੇ, ਚਿੱਟਾ ਖਾਣ ਦੇ, ਕਰਪਸ਼ਨ ਦੇ। ਇੱਕ ਇਹਨੇ ਜਾਲੀ I card ਕਿਸੇ ਆਈ ਪੀ ਐਸ ਆਫੀਸਰ ਦਾ ਬਣਾ ਲਿਆ ਤੇ ਗੱਡੀ ਤੇ ਰੈੱਡ ਲਾਈਟ ਲਾ ਲਈ ਤੇ ਉਹਦੇ ਨਾਂ ਤੇ ਵੀ ਠੱਗੀਆਂ ਮਾਰਦਾ, ਉਹਦਾ ਵੀ ਇੱਥੇ ਪਰਚਾ ਦਰਜ। ਇੱਕ ਇਹਦੀ ਵੀਡੀਓ ਆ ਜਿਹੜੀ ਇਹ ਕਰ ਰਿਹਾ ਆ, ਚੋਰੀ ਕਰ ਰਿਹਾ ਉਹਦੇ ਵਿੱਚ ਮੈਡੀਕਲ ਸਟੋਰ ਤੇ, ਉਹਦੇ ਵਿੱਚੋਂ ਇਹਨੇ ਦੋ ਹਜ਼ਾਰ ਰੁਪਈਆ ਕੱਢਿਆ ਤੇ ਉਹਦੀ ਤੇ ਵੀ ਇਹਦੀ ਜਿਹੜੀ ਉਹ ਮੁਕੱਦਮਾ ਦਰਜ ਹੋਇਆ। ਇਹ ਅੱਤ ਦਰਜੇ ਦਾ ਕਰਪਟ ਬੰਦਾ ਆ। ਇਹੋ ਜਿਹੇ ਬੰਦੇ ਜਿਹੜੇ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਠੱਗੀਆਂ ਮਾਰ ਰਹੇ ਆ। ਮੈਂ ਨਿਹੰਗ ਸਿੰਘਾਂ ਦੇ ਜਿਹੜੇ ਜਥੇਦਾਰ ਆ ਜਿਹੜੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਨੂੰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇਹਨਾਂ ਦਾ ਜਿਹੜਾ ਚਿਹਰਾ ਆ, ਜਿਹੜੇ ਠੱਗ ਲੋਕ ਚੋਲਿਆਂ ਦੇ ਰੂਪ ਵਿੱਚ ਜਾ ਕੇ ਲੋਕਾਂ ਕੋਲ ਪੈਸਿਆਂ ਦੀ ਮੰਗ ਕਰ ਰਹੇ ਨੇ, ਠੱਗੀਆਂ ਮਾਰ ਰਹੇ ਨੇ, ਇਹਨਾਂ ਤੇ ਗੌਰ ਕਰਕੇ ਇਹਨਾਂ ਦੇ ਆਪਣੇ ਪੱਧਰ ਤੇ ਵੀ ਜਿਹੜੇ ਮੁਖੀ ਆ ਸੰਸਥਾਵਾਂ ਦੇ ਉਹ ਐਕਸ਼ਨ ਲੈਣ। ਤੇ ਹੋਰ ਵੀ ਇਹਦੀਆਂ ਜਿੰਨੀਆਂ ਵੀਡੀਓਜ਼ ਆ ਉਹ ਸਾਰੀਆਂ ਆਪਾਂ ਜਿਹੜੀਆਂ ਵਾ ਉਹ ਕੁਲਾੜ ਪੀਜ਼ਾ ਵਾਲੇ ਭਾਜੀ ਨੂੰ ਭੇਜ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਦੀ ਮੇਨ ਸੰਸਥਾ ਜਿਹੜੀ ਉਹ ਸਮਾਜ ਸੇਵਾ ਸੰਸਥਾ ਠੀਕਰੀ ਵਾਲਾ
ਇਹ ਸਮਾਜ ਸੇਵਾ ਸੰਸਥਾ ਠੀਕਰੀਵਾਲ ਚਲਾਉਂਦਾ ਆ। ਕੋਈ ਸੰਸਥਾ ਨਹੀਂ ਹੈ, ਸਿਰਫ ਠੱਗੀ ਦਾ ਆ। ਜਿੱਥੇ ਕਿਤੇ ਕੋਈ ਜਾ ਕੇ ਵਿਵਾਦ ਛਿੜਦਾ ਆ, ਉੱਥੇ ਜਾ ਕੇ ਇਹ ਵਿੱਚ ਵੜ ਜਾਂਦੇ ਆ। ਉੱਥੋਂ ਫਿਰ ਇਹ ਆਪਣਾ ਵੇਂਹਦੇ ਆ ਜਾ ਕੇ ਕਿ ਸਾਨੂੰ ਇਹਦੇ ਵਿੱਚੋਂ ਕੀ ਬਚਦਾ ਆ, ਕਿੰਨੇ ਪੈਸੇ ਬਚਦੇ ਆ। ਸਿਰਫ ਇਹੀ ਇਹਨਾਂ ਦਾ ਕਾਰੋਬਾਰ ਆ। ਇਹ ਸਾਰੇ ਮੈਂ ਦੇਸ਼ ਵਾਸੀਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਨੰਬਰ ਦਾ ਇਹ ਕਰਪਟ, ਧੋਖੇਬਾਜ਼, ਬੇਈਮਾਨ ਬੰਦਾ ਆ। ਇਹਦੇ ਨਾਲ ਜਿਹੜੇ ਤੁਰੇ ਫਿਰਦੇ ਆ, ਸਭ ਇੱਕੋ ਟੀਮ ਰਲੀ ਆ ਬਸ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹਨੇ ਬਾਹਰ ਨਿਕਲ ਕੇ ਵੇਖਣਾ ਪਹਿਲਾਂ।
ਪੰਜ ਸੌ ਵੱਧ ਕੱਢੇ ਆ।
ਚੱਲ ਕੱਢੇ ਤੇ ਹੈ ਨਾ, ਭਾਵੇਂ ਜਿੰਨੇ ਮਰਜ਼ੀ ਆ।
ਵੱਧ ਕੱਢੇ ਆ।
ਪੰਜ ਸੌ ਦਾ ਮੈਨੂੰ ਪਤਾ ਸੀ ਨੋਟ ਪਿਆ ਸੀ, ਬਾਕੀ ਤੇ ਮੈਨੂੰ ਕੋਈ ਚਲੋ ਇੰਨੀ ਨੌਲੇਜ ਨਹੀਂ ਹੈਗੀ।
ਹੈ ਥੱਲੇ ਵੀ ਹੱਥ ਮਾਰਿਆ ਹੈਂ।
ਠਹਿਰ ਜਾ, ਪਾਇਆ ਜੇ ਤੂੰ ਪਾ ਲਿਆ।
ਪਾਲੇ ਪਾਲੇ, ਉਹ ਉਦੋਂ ਵੀ ਪਾਲੇ ਸੀ। ਆਹੋ। ਬਸ ਹੋ ਗਿਆ ਕੰਮ। ਤੇਜ਼ ਕਰਾਂ ਫਿਰ। ਇਹਦਾ ਤੇਜ਼ ਕਰ ਦੇ।
ਆਇਆ। ਇਹ ਭੈਣ ਦੀ ਜਾਨ ਦੇਣਾ ਵੀ ਮੈਂ ਦੇਣਾ।
ਬਸ ਠੀਕ ਹੈ।
ਮੈਨੂੰ ਆਵਾਜ਼ ਦੇਣੀ।
ਸੋ ਆਹ ਦੇਖੋ, ਤੁਹਾਡੇ ਸਾਹਮਣੇ ਹੈ, ਤੁਸੀਂ ਜੋ ਹੈ ਫੁਟੇਜ ਦੇਖੀ ਜਿਹਦੇ ਵਿੱਚ ਇਹ ਗੱਲੇ 'ਚੋਂ ਪੈਸੇ ਚੋਰੀ ਕਰਦਾ ਵੀ ਇਹੀ ਬੰਦਾ ਜਿਹੜਾ ਕਿਰਪਾਨ ਫੜ ਕੇ ਮੇਰੀ ਦੁਕਾਨ ਦੇ ਅੰਦਰ ਸੀਗਾ, ਜਿਹਨੇ ਪੈਸੇ ਦੀ ਗੱਲ ਕੀਤੀ, ਮੰਗੂ ਮੱਠ ਦਾ ਜੋ ਸਾਥੀ ਹੈ ਜਿਹਨੇ ਇਹ ਹਰਕਤ ਕੀਤੀ। ਉਸ ਤੋਂ ਬਾਅਦ ਕੀ ਨਾਮ ਲੈਂਦੇ ਹੈਗੇ ਆ, ਉਹਨਾਂ ਨੇ ਭਾਈ ਸਾਹਿਬ ਨੇ ਵੀ ਦੱਸਿਆ ਕਿ ਕੀ ਹਰਕਤਾਂ ਕਰਦੇ ਨੇ ਬਾਣੇ ਦੇ ਵਿੱਚ ਰਹਿ ਕੇ, ਬਾਣੇ ਨੂੰ ਕਿਵੇਂ ਬਦਨਾਮ ਕਰਦੇ ਨੇ ਔਰ ਆ ਕੇ ਮੈਨੂੰ ਸਰਟੀਫਾਈ ਕਰਦੇ ਨੇ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ। ਮੈਨੂੰ ਕਿਸੇ ਚੀਜ਼ ਦਾ ਇੰਨਾ ਨਹੀਂ ਦੁੱਖ ਲੱਗਾ ਸੀ, ਬਟ ਇਹ ਕਿੱਦ ਕਿਸੇ ਨੂੰ ਆਪਦੇ ਜੀਵਨ ਦਾ ਇਹਨਾਂ ਨੂੰ ਕੁਛ ਨਹੀਂ ਪਤਾ, ਦੂਜੇ ਨੂੰ ਆ ਕੇ ਕਿੱਦਾਂ ਆ ਕੇ ਕਲੰਕਿਤ ਕਰਨ ਦਾ ਜਾਂ ਕਿੱਦਾਂ ਕਿੱਦਾਂ ਦੇ ਵੱਡੇ ਵੱਡੇ ਟੈਗ ਲਾ ਕੇ ਕਿਸੇ ਨੂੰ ਕਿਸ ਲੈਵਲ 'ਤੇ ਬਦਨਾਮ ਕਰਦੇ ਨੇ। ਔਰ ਮੀਡੀਆ ਨੂੰ ਵੀ ਰਿਕੁਐਸਟ ਹੈ ਕਿ ਤੁਸੀਂ ਇੱਦਾਂ ਹੀ ਬਿਨਾਂ ਕਿਸੇ ਲੋਜਿਕ ਦੇ ਕਿਸੇ ਵੀ ਬੰਦੇ ਦੇ ਕੋਈ ਆ ਕੇ ਕੋਈ ਕਿਤੇ ਹੱਲਾ ਮਚਾਉਂਦਾ ਅਤੇ ਉਸ ਚੀਜ਼ ਦੀ ਵੀਡੀਓ ਵਾਇਰਲ ਕਰਨ, ਮਤਲਬ ਵੀਡੀਓਜ਼ ਬਣਾ ਕੇ ਉਹਨਾਂ ਦੀ ਬਾਈਟਸ ਚੱਕ ਕੇ ਪਾ ਦਿੰਦੇ ਹੋ। ਪਲੀਜ਼ ਥੋੜ੍ਹਾ ਪਹਿਲੇ ਵੈਰੀਫਾਈ ਕਰਿਆ ਕਰੋ ਕਿ ਉਹ ਬੰਦਾ ਹੈ ਕਿੱਦਾਂ ਦਾ, ਕਿੱਦਾਂ ਦਾ ਨਹੀਂ ਹੈ। ਅਤੇ ਦੂਸਰੀ ਚੀਜ਼, ਬਹੁਤ ਸਾਰੇ ਲੋਕ ਨਾ ਇੱਕ ਚੀਜ਼ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ ਕਿ ਯਾਰ ਇਹਨਾਂ ਦੀ ਦੂਜੇ ਤੀਜੇ ਦਿਨ ਕੰਟਰੋਵਰਸੀ ਛਿੜੀ ਹੁੰਦੀ ਸਾਡੇ ਬਾਰੇ, ਕਿ ਸਾਡੀ ਕੋਈ ਨਾ ਕੋਈ ਕੰਟਰੋਵਰਸੀ ਛਿੜੀ ਰਹਿੰਦੀ ਹੈ, ਕਦੇ ਕੁਛ, ਕਦੇ ਕੁਛ, ਕਦੇ ਕੁਛ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ, ਅਸੀਂ ਇਹਨਾਂ ਚੀਜ਼ਾਂ ਤੋਂ ਜਿੰਨਾ ਭੱਜਦੇ ਹਾਂ, ਧੱਕੇ ਨਾਲ ਸਾਡੀ ਝੋਲੀ ਆ ਕੇ ਪੈ ਜਾਂਦੀਆਂ। ਸਾਨੂੰ ਅਸੀਂ ਬਹੁਤ ਕੋਸ਼ਿਸ਼ ਕਰੀਦੀ ਹੈ ਕਿ ਇਹਨਾਂ ਮੁੱਦਿਆਂ ਤੋਂ, ਸਾਰੀਆਂ ਚੀਜ਼ਾਂ ਤੋਂ ਅਸੀਂ ਸਿਰਫ ਆਪਣਾ ਕੰਮ ਕਾਰ ਕਰੀਏ, ਨੋਰਮਲ ਜਿਹੜਾ ਸੋਸ਼ਲ ਮੀਡੀਆ ਚਲਾਉਂਦੇ ਆ ਚਲਾਉਂਦੇ ਰਹੀਏ। ਅਸੀਂ ਇਹਨਾਂ ਚੀਜ਼ਾਂ ਤੋਂ ਬੜੀ ਦੂਰ ਰਹਿਣ ਦੀ ਕੋਸ਼ਿਸ਼ ਕਰੀਦੀ, ਪਰ ਫਿਰ ਵੀ ਧੱਕੇ ਨਾਲ ਕਿਤੇ ਨਾ ਕਿਤੇ ਕਨੈਕਟਡ ਹੋ ਜਾਂਦੀ। ਉਹਦਾ ਇੱਕ ਰੀਜ਼ਨ ਤੁਹਾਨੂੰ ਮੇਨ ਇਹ ਦੱਸਦਾ, ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਬੰਦੇ ਕੋਈ ਫੇਮਸ ਹੈ, ਕੋਈ ਪਬਲਿਕ ਫਿਗਰ ਹੈ, ਜਿਨ੍ਹਾਂ ਨੂੰ ਮਤਲਬ ਚਾਹੇ ਜਿਹਨੂੰ ਵੀ ਚਾਰ ਲੋਕ ਜਾਣਦੇ ਨੇ, ਹੈ ਨਾ, ਉਹਨਾਂ ਦਾ ਕੋਈ ਕੋਈ ਮੰਨ ਲਓ ਕੋਈ ਸਿੰਗਰ ਹੈ ਜਾਂ ਕੋਈ ਇਨਫਲੂਐਂਸਰ ਹੈ, ਕੋਈ ਵੀ ਆਰਟਿਸਟ ਹੈ, ਕਿਸੇ ਦਾ ਨਾ ਕਿਸੇ ਨੂੰ ਘਰ ਦਾ ਨਹੀਂ ਪਤਾ ਉਹ ਕਿੱਥੇ ਹੁੰਦੇ ਨੇ, ਕੀ ਕਰਦੇ ਨੇ, ਕੀ ਕੀ ਕਰਦੇ ਨੇ, ਕਿਵੇਂ ਰਹਿੰਦੇ ਨੇ। ਕਿਸੇ ਨੂੰ ਕਿਸੇ ਦੇ ਬਾਰੇ ਕੋਈ ਕੁਛ ਨਹੀਂ ਪਤਾ ਹੁੰਦਾ। ਉਹ ਅਗਲੇ ਆਪਣੀ ਪਰਸਨਲ ਲਾਈਫ ਨੂੰ ਲੁਕੋ ਲੈਂਦੇ ਨੇ, ਮਤਲਬ ਆਪਣੀ ਲੋਕੇਸ਼ਨਸ ਨੂੰ ਵੀ ਲੁ ਲੁਕੋ ਕੇ ਰੱਖਦੇ ਨੇ, ਉਹ ਕਿੱਥੇ ਰਹਿੰਦੇ, ਕਿੱਥੇ ਨਹੀਂ ਰਹਿੰਦੇ। ਅਸੀਂ ਨਾ ਲੋਕਾਂ ਨੂੰ ਇੱਕ ਈਜ਼ੀ ਟਾਰਗੇਟ ਮਿਲ ਜਾਂਦੇ ਹਾਂ ਰੈਸਟੋਰੈਂਟ 'ਤੇ ਵੀ, ਜਿਹਦਾ ਮਨ ਕਰਦਾ ਮੂੰਹ ਚੱਕ ਕੇ ਆਉਂਦਾ ਰੈਸਟੋਰੈਂਟ ਦੇ ਉੱਤੇ, ਆ ਕੇ ਕੋਈ ਨਾ ਕੋਈ ਡਰਾਮੇਬਾਜ਼ੀ ਕਰਕੇ ਮੀਡੀਆ ਵਿੱਚ ਪੈ ਜਾਂਦੀ ਹੈ। ਉਹ ਅਸੀਂ ਉੱਥੇ ਹੋਈਏ ਚਾਹੇ ਨਾ ਹੋਈਏ, ਜਿੱਦਾਂ ਹੁਣ ਇਹਨਾਂ ਨੇ ਆ ਕੇ ਕਰਤੂਤ ਕੀਤੀ, ਆਏ ਦੁਕਾਨ ਦੇ ਬਾਹਰ, ਪਿੱਛੇ ਸਾਡੀਆਂ ਫੋਟੋ ਲੱਗੀਆਂ ਹੋਈਆਂ, ਬਾਹਰ ਖੜ੍ਹੇ ਹੋ ਕੇ ਦੁਕਾਨ ਦੇ ਉੱਤੇ ਆ ਕੇ ਹੱਲਾ ਕੀਤਾ, ਚਲੋ ਜੀ ਮੀਡੀਆ ਨੇ ਚੱਕ ਕੇ ਉਹਨੂੰ ਵਾਇਰਲ ਕਰ ਦਿੱਤਾ। ਬਾਰ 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 ਸਾਡੀ ਕਿਸੇ ਨਾ ਕਿਸੇ ਐਂਗਲ ਤੋਂ ਬਦਨਾਮੀ ਹੁੰਦੀ ਰਹਿੰਦੀ ਹੈ। ਤਾਂ ਰਿਕੁਐਸਟ ਹੈ ਯਾਰ, ਪਲੀਜ਼ ਸਾਡੀ ਜ਼ਿੰਦਗੀ ਨੂੰ ਨਾ ਸ਼ਾਂਤੀ ਨਾਲ ਜੀਣ ਦਿਓ। ਅਸੀਂ ਨੋਰਮਲ ਤਰੀਕੇ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਨੋਰਮਲ ਤਰੀਕੇ ਸਾਡੀ ਜ਼ਿੰਦਗੀ ਸਾਨੂੰ ਚਲਾਉਣ ਦਿਓ ਅਤੇ ਇਹਨਾਂ ਮੁੱਦਿਆਂ ਤੋਂ ਨਾ ਸਾਨੂੰ ਪਰੇ ਰੱਖੋ। ਜੇ ਸਾਡੇ ਖਿਲਾਫ ਕੋਈ ਵੀਡੀਓ ਆਉਂਦੀ ਵੀ ਹੈ ਤਾਂ ਪਲੀਜ਼ ਇਗਨੋਰ ਕਰ ਦਿਆ ਕਰੋ, ਜੇ ਕੋਈ ਪੈਂਦੀ ਵੀ ਹੈ। ਜੇ ਕਹਿੰਦੇ ਨਾ ਸਮਾਂ ਸਭ ਕੁਝ ਠੀਕ ਕਰ ਦਿੰਦਾ, ਅਤੇ ਅਸੀਂ ਵੀ ਉਸ ਸਮੇਂ ਦੀ ਉਡੀਕ ਦੇ ਵਿੱਚ ਹਾਂ ਕਿ ਸਾਡੀ ਜ਼ਿੰਦਗੀ 'ਚ ਸਭ ਕੁਝ ਕਦੋਂ ਨੋਰਮਲ ਹੋਏਗਾ, ਕਦੋਂ ਸਾਡੀ ਜ਼ਿੰਦਗੀ 'ਚ ਸਭ ਕੁਝ ਠੀਕ ਹੋਏਗਾ। ਤਾਂ ਪਲੀਜ਼ ਉਹ ਜ਼ਿੰਦਗੀ ਦੇ ਵਿੱਚ ਸਭ ਕੁਝ ਠੀਕ ਤੁਸੀਂ ਹੀ ਕਰ ਸਕਦੇ ਹੋ। ਤਾਂ ਪਲੀਜ਼ ਪੋਜ਼ੀਟਿਵਿਟੀ ਸਪਰੈਡ ਕਰੋ, ਨੈਗੇਟਿਵਿਟੀ ਸਪਰੈਡ ਨਾ ਕਰੋ। ਕਹਿੰਦੇ ਨਾ ਆਪਾਂ ਚੰਗਾ ਬੀਜਾਂਗੇ ਚੰਗਾ ਉੱਗੇਗਾ, ਹੈ ਨਾ? ਜੇ ਤੁਸੀਂ ਵੀ ਸਾਡੇ ਲਈ ਖੁਸ਼ੀਆਂ ਅੱਗੇ ਦਿਓਗੇ ਤਾਂ ਰੱਬ ਤੁਹਾਡੇ ਘਰ ਵੀ ਖੁਸ਼ੀਆਂ ਦਊਗਾ। ਤਾਂ ਪਲੀਜ਼ ਇਸ ਗੱਲ ਨੂੰ ਮੈਂ ਇੱਥੇ ਖਤਮ ਕਰਦਾ ਅਤੇ thank you so ਮੱਚ। ਮੈਂ ਇਸ ਤੋਂ ਜ਼ਿਆਦਾ ਨਹੀਂ ਗੱਲ ਕਰਾਂਗਾ ਔਰ ਅੱਜ ਤੋਂ ਬਾਅਦ ਮੇਰੀ ਇਹਨਾਂ ਦੇ ਇੱਦਾਂ ਦੇ ਟੋਪਿਕਸ ਦੇ ਉੱਤੇ ਕੋਈ ਵੀਡੀਓ ਨਹੀਂ ਆਊਗੀ। ਔਰ ਮੈਂ ਖੁਦ ਇਹਨਾਂ ਚੀਜ਼ਾਂ ਤੋਂ ਬਹੁਤ ਪਰੇਸ਼ਾਨ ਹੁੰਦਾ, ਮੇਰੇ ਕੋਲੋਂ ਬਾਰ-ਬਾਰ ਇੱਦਾਂ ਦੀਆਂ ਗੱਲਾਂ ਦੇ ਉੱਤੇ ਬੋਲਣਾ ਚੰਗਾ ਵੀ ਨਹੀਂ ਲੱਗਦਾ ਮੈਨੂੰ।